ਮੇਰਾ ਨਾਮ ਡਾਕਟਰ ਦਪਿੰਦਰ ਹੈ ਜੀ। ਮੈਂ ਨਿਊਰੋ ਤੇ ਸਪਾਈਨ ਸਰਜਨ ਆ ਅਪੋਲੋ ਚ, ਐਸਪੀਐਸ ਹਸਪੀਟਲ ਚ। ਅ, ਮੈਂ ਹੈੱਡ ਕਰਦਾ ਹਾਂ ਤੇ ਮੇਰੇ ਨਾਲ ਹੈਗੇ ਨੇ ਡਾਕਟਰ ਬੌਬੀ ਭੱਟੀ। ਇਹ ਆਰਥੋਪੈਡਿਕ ਸਪਾਈਨ ਸਰਜਨ ਹੈ। ਇਹ ਐਟਲਾਂਟਾ ਯੂ ਐਸ ਏ ਚ ਹੈ। ਅ, ਇਹ ਅਸੀਂ ਪਿ- ਪਿਛਲੇ ਚਾਰ ਸਾਲ ਤੋਂ ਇੱਕ ਉਪਰਾਲਾ ਕਰ ਰਹੇ ਹਾਂ, ਜਿਹਦੇ ਵਿੱਚ ਅਸੀਂ ਹੋਲੇ ਮਹੱਲੇ ਦੇ ਕੋਲ ਸਤਿਗੁਰੂ ਜੀ ਦੀ ਸਤਿਗੁਰੂ ਉਹਦੇ ਪਰ ਸਿੰਘ ਜੀ ਦੀ ਅ, ਕਿਰਪਾ ਨਾਲ ਤੇ ਉਹਨਾਂ ਦੇ ਬਲੇਸਿੰਗਸ ਨਾਲ ਅਸੀਂ ਇੱਕ ਉਪਰਾਲਾ ਕਰਦੇ ਹਾਂ। ਹੋਲੇ ਮਹੱਲੇ ਦੇ ਕੋਲ ਇੱਕ ਹਫ਼ਤੇ ਲਈ ਅਸੀਂ ਜਿਹੜੀਆਂ ਹਾਈਟੈਕ ਸਪਾਈਨ ਸਰਜਰੀਜ਼ ਹੈ, ਆਧੁਨਿਕ ਸਪਾਈਨ ਸਰਜਰੀਜ਼ ਹੈ, ਉਹ ਕਰਦੇ ਆ। ਅਰਾਊਂਡ ਪੰਦਰਾਂ ਤੋਂ ਵੀਹ ਪੇਸ਼ੈਂਟਸ ਹੁੰਦੇ ਆ ਸਾਡੇ ਕੋਲ ਜਿਹੜੇ ਅਸੀਂ ਆਪਰੇਟ ਕਰਦੇ ਆ, ਜਿਨ੍ਹਾਂ 'ਚ ਉਹ ਵਾਲੇ ਮਰੀਜ਼ ਹੁੰਦੇ ਆ ਜਿਨ੍ਹਾਂ ਦੀਆਂ ਰੀੜ੍ਹ ਦੀਆਂ ਹੱਡੀਆਂ ਟੇਢੀਆਂ ਹੁੰਦੀਆਂ, ਜਿਨ੍ਹਾਂ ਨੂੰ ਅ- ਜਿਹਨਾਂ ਕੋਲ ਤੁਰਿਆ ਨਹੀਂ ਜਾਂਦਾ, ਜਿਨ੍ਹਾਂ ਦੀ ਬਹੁਤ ਮਹਿੰਗੇ ਆਪਰੇਸ਼ਨ ਹੋਣੇ ਹੁੰਦੇ ਆ, ਜਿਸ ਅਸੀਂ ਅਹ, ਜੇ ਆਮ ਅਹ, ਕਹਿ ਲਓ ਕਿ ਪੈਸੇ ਖਰਚਣ ਤਾਂ ਪੰਜ ਪੰਜ ਛੇ ਛੇ ਲੱਖ ਦੇ ਆਪਰੇਸ਼ਨ ਹੈ, ਉਹ ਸਾਰੇ ਆਪਰੇਸ਼ਨ ਫ੍ਰੀ ਹੁੰਦੇ ਆ। ਇਸ ਦੇ ਲਈ ਡਾਕਟਰ ਭੱਟੀ ਆਉਂਦੇ ਆ, ਇਹਨਾਂ ਦੀ ਪੂਰੀ ਟੀਮ ਆਂਦੀ ਹੈ ਯੂ ਐਸ ਏ ਤੋਂ। ਸਾਡੇ ਸਾਰੇ ਜਿਹੜੇ ਉਹਨਾਂ 'ਚ ਇੰਪਲਾਂਟ ਪੈਣੇ ਆ, ਜਿਹੜੇ ਪੇਚ ਪੈਣੇ ਆ, ਜਿਹੜੇ ਔਜ਼ਾਰ ਯੂਜ਼ ਹੋਣੇ ਆ, ਸਾਰੇ ਯੂ ਐਸ ਏ ਤੋਂ ਆਉਂਦੇ ਆ। ਅਸੀਂ ਇੱਕ ਦਿਨ ਪਹਿਲਾਂ ਕੈਂਪ ਲਾਉਂਦੇ ਆ, ਫਿਰ ਹੋਲੇ ਮਹੱਲੇ ਤੋਂ ਬਾਅਦ ਜਾਂ ਉਹਦੇ ਅਰਾਊਂਡ ਜਿਹੜਾ ਇੱਕ ਹਫਤਾ, ਉਦੋਂ ਅਸੀਂ ਇਹ ਸਾਰੀਆਂ ਸਰਜਰੀਜ਼ ਫ੍ਰੀ ਕਰਦੇ ਆ। ਇਹ ਅਸੀਂ ਪਿਛਲੇ ਚਾਰ ਸਾਲ ਤੋਂ ਕਰ ਰਹੇ ਹਾਂ। ਐਂਡ ਇਸ ਵਾਰੀ ਹੁਣ ਅਸੀਂ ਅਹ, ਜੇ ਅਸੀਂ ਦੇਖੀਏ, ਇਸ ਕੈਂਪ ਦੀ ਗੱਲ ਕਰੀਏ ਤਾਂ ਹੁਣ ਅਸੀਂ ਅਰਾਊਂਡ ਸੋਲਾਂ ਸਰਜਰੀਜ਼ ਕੀਤੀਆਂ, ਜਿਨ੍ਹਾਂ ਵਿੱਚ ਅਹ, ਉਹ ਮਰੀਜ਼ ਜ਼ਿਆਦਾ ਸੀ ਜਿਨ੍ਹਾਂ ਦੀਆਂ ਰੀੜ੍ਹ ਦੀਆਂ ਹੱਡੀਆਂ ਟੇਢੀਆਂ ਸੀ, ਵਿੰਗੀਆਂ ਸੀ, ਤੁਰਿਆ ਨਹੀਂ ਜਾ ਰਿਹਾ ਸੀ। ਐਂਡ ਉਹ ਸਾਰੇ ਮਰੀਜ਼ਾਂ ਨੂੰ ਦਾ ਹੁਣ ਤੱਕ ਟੱਚਵੁੱਡ ਸੌ ਪਰਸੈਂਟ ਰਿਜ਼ਲਟ ਆਇਆ ਸਤਿਗੁਰੂ ਜੀ ਦੀ ਕਿਰਪਾ ਨਾਲ। ਐਂਡ ਹੁਣ ਇਹ ਉਪਰਾਲਾ ਅਸੀਂ ਅੱਗੇ ਵੀ ਕਰਦੇ ਰਹਿਣਾ, ਹਰ ਸਾਲ ਹੋਇਆ ਕਰੇਗਾ। ਐਂਡ ਮੇਬੀ ਅਸੀਂ ਕੋਸ਼ਿਸ਼ ਕਰ ਰਹੇ ਹਾਂ ਕਿ ਇਹਨੂੰ ਸਾਲ 'ਚ ਦੋ ਵਾਰੀ ਕਰੀਏ, ਉਹ ਬਾਅਦ ਦਾ ਪਲਾਨ ਹੈਗਾ। ਬਟ ਇਹ ਹੁਣ ਇੱਕ ਐਨੂਅਲ ਫੀਚਰ ਹੋਏਗਾ ਵੀ ਜਿਹਦੇ 'ਚ ਅਸੀਂ ਮਾਰਚ ਦੇ ਮਹੀਨੇ ਹੋਲਾ ਹੋਲਾ ਮਹੱਲੇ ਦੇ ਨੇੜੇ ਆ ਕੇ ਪਹਿਲੇ ਓਪੀਡੀ ਹੋਏਗੀ, ਉਸ ਤੋਂ ਬਾਅਦ ਕੈਂਪ ਲੱਗੇਗਾ। ਉਹਦੇ ਵਿੱਚ ਅਸੀਂ ਜਿੰਨੇ ਮਰੀਜ਼ ਜਿਨ੍ਹਾਂ ਕੋਲ, ਖਾਸ ਕਰਕੇ ਜਿਹੜੇ ਲੋੜਵੰਦ ਹੈ, ਖਾਸ ਕਰਕੇ ਜਿਹੜੇ ਗਰੀਬ ਹੈ, ਜਿਹੜੇ ਮਰੀਜ਼ ਪੈਸਾ ਨਹੀਂ ਖਰਚ ਸਕਦੇ, ਉਹਨਾਂ ਦੀਆਂ ਅਸੀਂ ਸਾਰਾ ਇਲਾਜ ਰੀੜ੍ਹ ਦੀ ਹੱਡੀ ਦਾ ਮੁਫਤ ਕਰਾਂਗੇ, ਜਿਸ 'ਚ ਆਪਰੇਸ਼ਨ ਵੀ ਸ਼ਾਮਲ ਨੇ।
ਕਿਹੜੀ ਜਗ੍ਹਾ ਕੈਂਪ?
ਇਹ ਕੈਂਪ ਸਾਡੇ ਹਸਪੀਟਲ ਹੀ ਲੱਗਦਾ ਜੀ, ਐਸਪੀਐਸ ਹਸਪੀਟਲ। ਫਿਰ ਸਾਡੇ ਹਸਪੀਟਲ ਦੀਆਂ ਤਿੰਨ ਚਾਰ ਆਊਟਰੀਚ ਓਪੀਡੀ ਦਾ, ਜਿੱਦਾਂ ਮਲੇਰਕੋਟਲਾ ਹੈਗਾ, ਅ, ਸਿਰਸਾ, ਉੱਥੇ ਕੈਂਪ ਲੱਗਦੇ ਆ, ਪਰ ਸਾਰੇ ਮਰੀਜ਼ ਦਾ ਆਪਰੇਸ਼ਨ ਐਸਪੀਐਸ ਹਸਪੀਟਲ 'ਚ ਹੀ ਹੁੰਦਾ।
ਜੇ ਕਿਸੇ ਨੇ ਮਿਲਣਾ ਹੋਵੇ, ਕਿੱਥੇ ਕੰਟੈਕਟ ਕਰ ਸਕਦਾ?
ਉਹ ਸਾਨੂੰ ਅਹ, ਮਾਰਚ ਫਰਵਰੀ ਦੇ ਮਹੀਨੇ, ਹਰ ਫਰਵਰੀ ਦੇ ਮਹੀਨੇ ਸਾਡੇ ਨਾਲ ਸਾਡੇ ਹਸਪੀਟਲ ਆ ਕੇ ਰਾਬਤਾ ਕਰ ਸਕਦਾ ਹੈ ਤੇ ਅਸੀਂ ਜਿਸ ਦਿਨ ਕੈਂਪ ਲੱਗਣਾ, ਉਸ ਦਿਨ ਉਹਨਾਂ ਨੂੰ ਬੁਲਾਵਾਂਗੇ। ਡਾਕਟਰ ਭੱਟੀ ਉਹਨਾਂ ਦਿਨਾਂ 'ਚ ਹੀ ਆਣਗੇ। ਇੱਕ ਵਾਰੀ ਸਾਰੇ ਮਰੀਜ਼ ਦੇਖ ਕੇ ਫਿਰ ਜਿਹੜੇ ਲੋੜਵੰਦ ਹੈ, ਜਿਹੜੇ ਵਾਕਈ ਲੋੜਵੰਦ ਹੈ, ਉਹਨਾਂ ਚੋਂ ਅਸੀਂ ਪੰਦਰਾਂ ਤੋਂ ਵੀਹ ਮਰੀਜ਼ ਸਿਲੈਕਟ ਕਰਕੇ ਅਸੀਂ ਉਹਨਾਂ ਦਾ ਆਪਰੇਸ਼ਨ ਕਰਾਂਗੇ।
ਸਰ, ਇਹ ਇਸ ਵਾਰੀ ਕਿੱਥੇ ਕਿੱਥੇ?
ਇਸ ਵਾਰ ਅਰਾਊਂਡ ਸੋਲਾਂ ਕੁ ਆਪਰੇਸ਼ਨ ਹੋਏ। ਹੁਣ ਵੀ ਅਸੀਂ ਗੱਲ ਕਰ ਰਹੇ ਤਾਂ ਇੱਕ ਆਪਰੇਸ਼ਨ ਚੱਲ ਰਿਹਾ ਇੱਕ ਛੋਟੇ ਬੱਚੇ ਦਾ।
ਕਾਰਨ ਕੀ ਰਹਿੰਦਾ ਵਾ ਅ, ਅਕਸਰ ਦੀ ਤੁਸੀਂ ਰੀੜ੍ਹ ਦੀ ਹੱਡੀ ਵਿੰਗੀ ਕਾਰਨ ਕੀ ਰਹਿੰਦਾ, ਕਿਸ ਤਰ੍ਹਾਂ ਲੋਕ ਆਪਣਾ ਬਚਾਅ ਕਿੱਦਾਂ ਕਰ ਸਕਦੇ?
ਇਹਦੇ ਇਹਦੇ ਬਹੁਤ ਕਾਰਨ ਹੁੰਦੇ ਜੀ। ਕਈਆਂ ਦੀ ਜਮਾਂਦਰੂ ਵਿੰਗੀਆਂ ਹੁੰਦੀਆਂ, ਕਈਆਂ ਦੀਆਂ ਆਪਾਂ ਕਹਿ ਲਓ ਕਿ ਡੀਜਨਰੇਸ਼ਨ, ਉਮਰ ਨਾਲ ਜਿੱਦਾਂ ਗੋਡੇ ਘਸ ਜਾਂਦੇ ਆ, ਇੱਦਾਂ ਰੀੜ੍ਹ ਦੀ ਹੱਡੀ ਵੀ ਜਦੋਂ ਘਸਦੀ ਹੈ, ਉਹ ਵੀ ਟੇਢੀ ਹੋਣੀ ਸ਼ੁਰੂ ਹੋ ਜਾਂਦੀ ਹੈ। ਕਈਆਂ ਨੂੰ ਕੋਈ ਸੱਟ ਲੱਗਦੀ ਹੈ, ਕੋਈ ਫ੍ਰੈਕਚਰ ਹੋ ਗਿਆ, ਉਹਦਾ ਪ੍ਰੋਪਰ ਇਲਾਜ ਨਹੀਂ ਹੋਇਆ, ਉਮਰ ਨਾਲ, ਭਾਰ ਵਧਣ ਨਾਲ ਟੇਢੀਆਂ ਹੋਣੀਆਂ ਸ਼ੁਰੂ ਹੋ ਜਾਂਦੀਆਂ।
ਕੋਈ ਪ੍ਰੀਕਾਸ਼ਨ ਜਿਹੜਾ ਲੋਕਾਂ ਨੂੰ?
ਪ੍ਰੀਕਾਸ਼ਨ ਤਾਂ ਇਹੀ ਹੈ ਕਿ ਜੀ ਟਾਈਮ ਤੇ ਆਪਣੀ ਰੀੜ੍ਹ ਦੀ ਹੱਡੀ ਦਾ ਧਿਆਨ ਰੱਖੋ, ਇਲਾਜ ਕਰਾਓ, ਭਾਰ ਦਾ ਧਿਆਨ ਰੱਖੋ, ਭਾਰ ਵਧਣ ਨਾ ਦਿਓ ਤੇ ਇਹ ਪਿੱਠ ਦੀਆਂ ਐਕਸਰਸਾਈਜ਼ ਰੈਗੂਲਰਲੀ ਕਰੋ।
ਸਰ, ਜਿਹੜੇ ਬੈਠ ਦਾ
ਜ਼ਿਆਦਾ ਨਹੀਂ, ਪਰ ਹਾਂ, ਜੇ ਤੁਹਾਨੂੰ ਰੀੜ੍ਹ ਦੀ ਹੱਡੀ ਦੀ ਪ੍ਰੋਬਲਮ ਹੈ, ਫਿਰ ਡੈਫੀਨਿਟਲੀ।
ਸਰ, ਜਿਹੜੀ ਇਹਦੀ ਮੈਡੀਸਨ ਵਗੈਰਾ ਉਹ ਕਿਸ ਤਰ੍ਹਾਂ?
ਸਾਰੀ ਮੈਡੀਸਨ ਫ੍ਰੀ ਹੈ ਜੀ, ਸਾਰੀ ਦਵਾਈਆਂ, ਆਪਰੇਸ਼ਨ, ਜਿਹੜੇ ਲੱਖਾਂ ਰੁਪਏ ਦਾ ਉਹ 'ਚ ਔਜ਼ਾਰ ਪੈਣੇ, ਇੰਪਲਾਂਟ ਪੈਣੇ, ਸਕਰੂ ਪੈਣੇ ਹੈ, ਕੇਜ ਪੈਣੇ ਹੈ, ਉਹ ਸਾਰੇ ਡਾਕਟਰ ਸਾਹਿਬ ਗਲੋਬਸ ਇੱਕ ਕੰਪਨੀ ਹੈ ਯੂ ਐਸ ਏ ਦੀ, ਉਹ ਲੈ ਕੇ ਆਂਦੀ ਹੈ। ਉਹ ਉਹ ਸਾਰੇ ਫ੍ਰੀ ਹੈ। ਜਿਹੜੀ ਇੱਕ ਇੱਕ ਸਰਜਰੀ ਚ ਤਿੰਨ ਤਿੰਨ ਚਾਰ ਚਾਰ ਲੱਖ ਰੁਪਏ ਨਾਰਮਲੀ ਲੱਗਦਾ ਹੈ, ਉਹ ਸਾਰੀਆਂ ਫ੍ਰੀ ਹੁੰਦੀਆਂ। ਸੋ ਜੇ ਤੁਸੀਂ ਉਹਨੂੰ ਜ਼ਰਬ ਦਿਓ ਪੰਦਰਾਂ ਨਾਲ, ਤਾਂ ਘੱਟੋ ਘੱਟ ਪੰਜਾਹ ਕੁ ਲੱਖ ਦੀਆਂ ਸਰਜਰੀਆਂ ਅਸੀਂ ਇਸ- ਇਸ ਇਸ ਕੈਂਪ ਫ੍ਰੀ ਕਰ
ਸ- ਸਤਿ ਸ਼੍ਰੀ ਅਕਾਲ ਤੁਹਾਨੂੰ ਸਾਰਿਆਂ ਨੂੰ। ਅਹ ਸ- ਸੱਚੇ ਪਾਤਸ਼ਾਹ ਜੀ ਦੀ ਕਿਰਪਾ ਨਾਲ ਅਸੀਂ ਅਹ, ਹਰ ਸਾਲ ਆਉਂਦੇ ਹਾਂ। ਡਾਕਟਰ ਰੁਪਿੰਦਰ ਜੀ ਅਹ, ਸਾਡੇ ਬਹੁਤ ਚੰਗੇ ਕੋਲੀਗ ਹੈ, ਹੀ ਹੈਲਪਸ ਅਸ, ਤੇ ਪੇਸ਼ੈਂਟ ਇਕੱਠੇ ਕਰ ਹੋ ਰਹੇ ਆ ਤੇ ਅਹ, ਜਿੰਨੇ ਆਊਟਕਮਸ ਆ ਉਹ ਵੀ ਠੀਕ ਹੋ ਰਹੀਆਂ ਸਾਰੀਆਂ। ਸੋ ਉਹਨਾਂ ਦੀ ਕਿਰਪਾ ਨਾਲ ਅਸੀਂ ਅਹ, ਹਰ ਵੇਲੇ ਅ- ਅਗਲੇ ਸਾਲ ਵੀ ਆਉਂਦੇ ਰਹੀਏ। ਉਹਨਾਂ ਦੀ ਕਿਰਪਾ ਨਾਲ ਪ੍ਰੋਗਰਾਮ ਚੱਲਦਾ ਰਹੇ, ਦੋ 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 ਵਾਰੀ ਆਇਆ ਕਰੇ ਸਾਲ ਦੇ ਵਿੱਚ, ਉਹਨਾਂ ਲਈ ਜ਼ਿਆਦਾ ਕਿਰਪਾ ਹੋ ਜਾਏਗੀ। ਤੇ ਅਹ, ਅਸੀਂ ਅਹ, ਕਾਫੀ ਫੋਰਚੂਨੇਟ ਹੈ ਕਿ ਅਸੀਂ ਸਾਨੂੰ ਆਪਰਚੁਨਿਟੀ ਮਿਲਦੀ ਹੈ ਕਿ ਸਾਨੂੰ ਸੇਵਾ ਦਾ ਮੌਕਾ ਮਿਲਿਆ। ਸੋ thank you.
ਜੇ ਅਸੀਂ ਦੇਖੀਏ, ਇਹ ਕੈਂਪ ਦਾ ਨਾਮ ਹੀ ਸਪਾਈਨ ਸੇਵਾ ਕੈਂਪ ਹੈ। ਉਹ ਇਹ ਇੱਕ ਸੁਸਾਇਟੀ ਹੈ ਡਾਕਟਰ ਭੱਟੀ ਦੀ, ਜਿਹਨੂੰ ਸਪਾਈਨ ਸੇਵਾ ਸੁਸਾਇਟੀ ਕਹਿੰਦੇ ਆ, ਜਿੱਥੇ ਇਹ ਅਹ, ਹੋਰ ਯੂ ਐਸ ਤੋਂ ਇੱਧਰੋਂ ਲੋਕਾਂ ਨੂੰ, ਜਿਨ੍ਹਾਂ ਨੂੰ ਜਿਨ੍ਹਾਂ ਨੇ ਯੋਗਦਾਨ ਪਾਉਣਾ ਹੁੰਦਾ, ਉਹਨਾਂ ਨੂੰ ਡੋਨੇਸ਼ਨ ਲੈ ਕੇ ਫਿਰ ਉਹ ਸਾਰਾ ਪੈਸਾ ਅਸੀਂ ਇੱਥੇ ਯੂਜ਼ ਕਰਦੇ ਆ ਲੋਕਾਂ ਦੀ ਸੇਵਾ ਕਰਨ, ਖਾਸ ਕਰਕੇ ਰੀੜ੍ਹ ਦੀ ਹੱਡੀ ਦੇ ਆਪਰੇਸ਼ਨ।
ਆ ਉਹਨਾਂ ਤੋਂ।
ਦੇਖੋ ਜੀ, ਸਾਡਾ ਜਿਹੜਾ ਅਸੀਂ ਮਰੀਜ਼ ਦੇਖਣੇ ਸੈਟਰਡੇ ਤੋਂ ਸ਼ੁਰੂ ਕਰਤੇ ਸੀ, ਸ਼ਨੀਚਰਵਾਰ ਤੋਂ। ਸ਼ਨੀਚਰ ਇਤਵਾਰ ਅਸੀਂ ਮਰੀਜ਼ ਦੇਖੇ, ਫਿਰ ਉਸ ਤੋਂ ਬਾਅਦ ਜਿਹੜੇ ਇਕੱਠੇ ਹੋ ਗਏ, ਉਹਨਾਂ ਦੀ ਇੱਕ ਲਿਸਟ ਬਣੀ ਵੀ ਇਹਨਾਂ ਨੂੰ ਕਿੱਦਾਂ ਕਿੱਦਾਂ ਕਰਨਾ, ਕਿਹੜੇ ਕਿਹੜੇ ਦਿਨ ਕਰਨਾ। ਤੇ ਅੱਜ ਅੱਜ ਹੈਗਾ ਸੈਟਰਡੇ, ਅੱਜ ਹੁਣ ਸੱਤ ਦਿਨ ਪੂਰਾ ਚੱਲਿਆ, ਹੁਣ ਅੱਜ ਸਾਡਾ ਕੈਂਪ ਖਤਮ।
ਤੇ ਜਿੱਦਾਂ ਤੁਹਾਨੂੰ ਪਤਾ ਹੈ, ਸਤਿਗੁਰੂ ਪ੍ਰਤਾਪ ਸਿੰਘ ਹਸਪੀਟਲ ਸਤਿਗੁਰੂ ਉਦੈ ਸਿੰਘ ਜੀ ਦੇ ਆਸ਼ੀਰਵਾਦ ਨਾਲ ਚੱਲ ਰਿਹਾ ਹੈ।
ਯੂਜੂਅਲੀ ਸਾਡੇ ਮਰੀਜ਼ ਜਿਹੜਾ ਇੱਕ ਜਾਂ ਦੋ ਦਿਨ ਐਡਮਿਟ ਹੁੰਦੇ ਆ।
ਉਹਨਾਂ ਦੇ ਨਿਰਦੇਸ਼ਾਂ ਦੇ ਅਨੁਸਾਰ ਕਿ ਸਾਨੂੰ ਸੁਸਾਇਟੀ ਦੀ ਹੈਲਥ ਲਈ ਕੁਝ ਕਰਨਾ ਚਾਹੀਦਾ ਹੈ, ਅਸੀਂ ਉਪਰਾਲੇ ਕਰਦੇ ਰਹਿੰਦੇ ਹਾਂ। ਤੇ ਇਹ ਤੁਹਾਨੂੰ ਮੈਂ ਦੱਸਦਾ, ਜਿਹੜੀ ਸਪਾਈਨ ਦਾ ਅ, ਸੇਵਾ ਕੈਂਪ ਲਗਾਇਆ ਅਸੀਂ, ਇਹ ਦੀਆਂ ਬਿਮਾਰੀਆਂ ਬੜੀਆਂ ਪੇਚੀਦਾ ਹੁੰਦੀਆਂ ਨੇ, ਇਹਨਾਂ ਦੇ ਆਪਰੇਸ਼ਨ ਵੀ ਬੜੇ ਕੰਪਲੈਕਸ ਹੁੰਦੇ ਨੇ। ਉਹਦੇ ਲਈ ਬੜਾ ਅੱਛਾ ਇਨਫਰਾਸਟ੍ਰਕਚਰ ਚਾਹੀਦਾ ਹੈ, ਆਮ ਛੋਟੇ ਹਸਪਤਾਲਾਂ 'ਚ ਕਰਨੇ ਮੁਸ਼ਕਲ ਹੋ ਜਾਂਦੇ ਨੇ। ਤੇ ਅਸੀਂ ਬੜੇ, ਮੈਂ ਖੁਸ਼ੀ ਨਾਲ ਕਹਿੰਦਾ ਕਿ ਡਾਕਟਰ ਭੱਟੀ ਨੇ ਦੋ ਹਜ਼ਾਰ ਉੱਨੀ ਚ, ਮੈਂ ਕਹਾਂਗਾ ਰਾਦਰ, ਇਹਨਾਂ ਨੇ ਸਾਨੂੰ ਸਿਲੈਕਟ ਕੀਤਾ। ਇਹਨਾਂ ਨੇ ਸੋਚਿਆ ਵੀ ਪੰਜਾਬੀ ਹੈਗੇ ਆ, ਪੰਜਾਬ ਦੀ ਸੇਵਾ ਕੀਤੀ ਜਾਏ। ਇਹਨਾਂ ਨੇ ਪੰਜਾਬ 'ਚੋਂ ਇਸ ਇਹਨਾਂ ਦੀ ਸੋਚ ਦੇ ਅਨੁਸਾਰ ਇਹਨਾਂ ਨੂੰ ਲੱਗਿਆ ਕਿ ਐਸ ਪੀ ਐਸ ਹਸਪੀਟਲ 'ਚ ਇਹ ਸਾਰਾ ਕੰਮ ਵਧੀਆ ਹੋ ਸਕਦਾ ਹੈ। ਇੱਥੇ ਮਾਡੂਲਰ ਆਪਰੇਸ਼ਨ ਥੀਏਟਰ ਹੈਗੇ ਹੈ, ਜੋ ਸਮਾਨ ਚਾਹੀਦਾ ਸਾਰਾ ਕੁਝ ਹੈਗਾ ਹੈ, ਔਰ ਮੈਨੇਜਮੈਂਟ ਦੀ ਸੋਚ ਵੀ ਇਦਾਂ ਦੀ ਹੈਗੀ ਹੈ। ਤੇ ਉਹਨਾਂ ਨੇ ਉੱਥੋਂ ਆ ਕੇ ਰੈਗੂਲਰ ਦੋ ਹਜ਼ਾਰ ਉੱਨੀ ਤੋਂ ਸ਼ੁਰੂ ਕੀਤਾ। ਵਿੱਚ ਕੋਵਿਡ ਕਰਕੇ ਦੋ ਸਾਲ ਦਾ ਗੈਪ ਪੈ ਗਿਆ, ਅਦਰਵਾਈਜ਼ ਰੈਗੂਲਰ ਆ ਰਹੇ ਨੇ ਦੋ ਹਜ਼ਾਰ ਉੱਨੀ ਤੋਂ। ਤੇ ਇਹ ਜਦੋਂ ਆਉਂਦੇ ਨੇ, ਉਸ ਤੋਂ ਪਹਿਲੇ ਸਾਡੇ ਨਿਊਰੋ ਸਰਜਨ ਡਾਕਟਰ ਦਪਿੰਦਰ ਸਿੰਘ ਜੀ ਔਰ ਡਾਕਟਰ ਦਵਿੰਦਰਪਾਲ ਸਿੰਘ ਜੀ ਕੈਂਪ ਲਾ ਕੇ ਪੇਸ਼ੈਂਟਸ ਦੀ ਸਿਲੈਕਸ਼ਨ ਕਰਕੇ ਰੱਖਦੇ ਆ। ਫਿਰ ਜਦੋਂ ਆਉਂਦੇ, ਇੱਕ ਦਿਨ ਇਹ ਓਪੀਡੀ ਕਰਦੇ ਨੇ ਤੇ ਆਪਣੀ ਸਾਰੀ ਸਿਲੈਕਸ਼ਨ ਕਰਦੇ ਆ ਔਰ ਪਲੈਨਿੰਗ ਕਰਦੇ ਆ। ਤਿੰਨ ਜਾਂ ਚਾਰ ਦਿਨ ਆਪਰੇਸ਼ਨ ਕਰਦੇ ਆ, ਪੰਦਰਾਂ ਤੋਂ ਵੀਹ ਆਪਰੇਸ਼ਨ ਕਰਦੇ ਆ, ਪੇਨ ਦੇ ਇੰਜੈਕਸ਼ਨ ਵੀ ਲਗਾਉਂਦੇ ਆ ਔਰ ਟੋਟਲ ਫ੍ਰੀ ਕਰਦੇ ਆ। ਮਰੀਜ਼ਾਂ ਦਾ ਇੱਕ ਪੈਸਾ ਵੀ ਨਹੀਂ ਲੱਗਦਾ, ਟੈਸਟ, ਇੰਪਲਾਂਟ ਸਾਰਾ ਕੁਝ ਫ੍ਰੀ ਕੀਤਾ ਜਾਂਦਾ ਹੈ। ਔਰ ਅਸੀਂ ਚਾਹੁੰਦੇ ਹਾਂ ਇਹ ਸੇਵਾ ਅਸੀਂ ਬਰਕਰਾਰ ਰੱਖੀਏ, ਜਿੰਨਾ ਕਰ ਸਕੀਏ ਸਾਨੂੰ ਉਨਾ ਅੱਛਾ ਲੱਗੇਗਾ।